ਬਹੁਤ ਬਹੁਤ ਸਵਾਗਤ ਹੈ। ਪ੍ਰੋਗਰਾਮ ਖਬਰ ਪੜਤਾਲ ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਦੀਸ਼ ਸੰਧੂ। ਮੇਰੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। Dalla ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਬਹੁਤ ਧੰਨਵਾਦ ਜਗਦੀਸ਼ ਜੀ, ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਧੰਨਵਾਦ।
Dalla ਸਾਹਿਬ, ਸਭ ਤੋਂ ਪਹਿਲਾ ਸਵਾਲ navjot Singh sidhu ਦੀ ਪਿੰਡ ਮਹਿਰਾਜ ਵਿਖੇ ਹੋਈ ਰੈਲੀ ਨੂੰ ਲੈ ਕੇ ਮੈਂ ਜਾਣਨਾ ਚਾਹਾਂਗਾ। ਇਹ ਸਿਆਸੀ ਮਾਹਰਾਂ ਦਾ ਮੰਨਣਾ ਹੈ ਕਿ ਇਹ ਰੈਲੀ punjab ਦੀ ਸਿਆਸਤ ਨੂੰ ਇੱਕ ਨਵੀਂ ਦਿਸ਼ਾ ਵੱਲ ਲੈ ਕੇ ਜਾ ਰਹੀ ਹੈ। ਕਿਵੇਂ ਦੇਖਦੇ ਹੋ dalla ਸਾਹਿਬ?
ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ navjot Singh sidhu ਉਹਨਾਂ ਦੀ ਜਿਹੜੀ ਰੈਲੀ ਸੀ ਕੱਲ੍ਹ ਦੀ, ਬਹੁਤ ਭਰਵੀਂ ਰੈਲੀ ਸੀ ਔਰ ਵਿਰੋਧੀ ਧਿਰ 'ਚ ਜਦੋਂ ਕੋਈ ਲੀਡਰ ਹੁੰਦਾ ਹੈ ਤੇ ਇੰਨਾ ਵੱਡਾ ਇਕੱਠ ਕਰਨਾ ਔਖਾ ਹੁੰਦਾ ਹੈ ਔਰ ਇਸ ਰੈਲੀ ਨੇ ਇਹ ਗੱਲ ਸਾਬਤ ਕਰਤੀ, navjot Singh sidhu ਦੀ ਰੈਲੀ ਨੇ, ਕਿ navjot Singh sidhu ਜ਼ਮੀਨ ਨਾਲ ਜੁੜਿਆ ਹੋਇਆ ਲੀਡਰ ਹੈ। navjot sidhu Vidhan Sabha 'ਚ ਹੋਵੇ ਜਾਂ ਨਾ ਹੋਵੇ, punjab ਦੇ ਆਮ ਲੋਕਾਂ ਨੂੰ ਇਸ ਗੱਲ ਦਾ ਭਰੋਸਾ ਹੈ ਕਿ navjot Singh sidhu ਸਾਡੇ ਮੁੱਦਿਆਂ ਤੇ ਲੜਦਾ ਹੈ, ਲੜ ਸਕਦਾ ਹੈ, punjab ਲਈ ਲੜਦਾ ਹੈ, ਲੜ ਸਕਦਾ ਹੈ। ਇਹ ਭਰੋਸਾ ਜਿਹਾ ਹੋ ਗਿਆ ਆਮ ਲੋਕਾਂ ਨੂੰ। ਔਰ ਤੁਸੀਂ ਵੇਖੋ ਕਿਵੇਂ ਠਾਠਾਂ ਮਾਰਦਾ ਇਕੱਠ navjot Singh sidhu ਦੀ ਰੈਲੀ ਦੇ ਵਿੱਚ ਪੁੱਜਿਆ ਔਰ ਇਹਦੇ ਨਾਲ ਦੋ ਗੱਲਾਂ ਮਹਿਸੂਸ ਹੁੰਦੀਆਂ ਨੇ। ਪਹਿਲੀ ਗੱਲ ਕਿ ਅੱਜ ਵੀ punjab ਦੇ ਵਿੱਚ ਜਿਹੜੀ ਵਿਰੋਧੀ ਧਿਰ ਦੀ ਭੂਮਿਕਾ ਹੈ ਜਾਂ ਜਿਹੜੀ ਵਿਰੋਧੀ ਧਿਰ ਹੈ, ਉਹਨੂੰ ਇੱਕ ਵੱਡੇ ਕੱਦ ਦੇ ਲੀਡਰ ਦੀ ਘਾਟ ਸੀ। ਦੇਖੋ, navjot Singh sidhu ਚੋਣਾਂ ਤੋਂ ਕੁਝ ਸਮੇਂ ਬਾਅਦ ਫਰਵਰੀ ਵੀਹ ਸੌ ਬਾਈ ਚ ਵੋਟਾਂ ਪਈਆਂ ਨੇ, ਦੋ ਡੇਢ ਦੋ ਮਹੀਨਿਆਂ ਬਾਅਦ ਹੀ navjot Singh sidhu ਨੂੰ ਜੇਲ੍ਹ ਭੇਜਿਆ ਗਿਆ। ਇੱਕ ਸਾਲ ਜੇਲ੍ਹ ਕੱਟ ਕੇ ਆਏ, ਜਦੋਂ ਵਾਪਸ ਆਏ ਪਿਛਲੇ ਸਾਲ, ਇਸੇ ਸਾਲ ਅਪ੍ਰੈਲ ਦੇ ਵਿੱਚ, ਅਪ੍ਰੈਲ ਮਈ 'ਚ ਜਦੋਂ ਵਾਪਸ ਆਏ ਤੇ ਉਹਨਾਂ ਦੀ ਪਤਨੀ ਨੂੰ ਕੈਂਸਰ ਸੀ। ਲੰਮਾ ਸੰਘਰਸ਼ ਉਹਨਾਂ ਨੇ ਕੀਤਾ। ਉਹਨਾਂ ਦੀ ਪਤਨੀ ਦਾ ਕੈਂਸਰ ਹੁਣ ਠੀਕ ਹੈ, ਹਾਲ ਦੇ ਵਿੱਚ ਪੁੱਤ ਦੇ ਵਿਆਹ ਦੇ ਰੁਝੇਵਿਆਂ 'ਚ ਸੀ। ਸੋ ਲਗਭਗ ਵੀਹ ਸੌ ਬਾਈ ਤੋਂ ਬਾਅਦ navjot Singh sidhu ਨੇ ਜਿਹੜੀ ਇਹ ਰੈਲੀ 'ਚ ਸ਼ਮੂਲੀਅਤ ਕੀਤੀ ਹੈ, ਇਹਦੇ ਤੋਂ ਲੋਕਾਂ ਨੇ ਇਹ ਸੁਨੇਹਾ ਦਿੱਤਾ ਹੈ ਕਿ ਅਸੀਂ ਅੱਜ ਵੀ ਇਹ ਮਹਿਸੂਸ ਕਰਦੇ ਹਾਂ ਕਿ ਜੇ ਲੋਕ ਮੁੱਦਿਆਂ ਦੀ ਲੜਾਈ, punjab ਦੇ ਹਿੱਤ ਦੀ ਲੜਾਈ ਕੋਈ ਲੀਡਰ punjab 'ਚ ਲੜ ਸਕਦਾ ਹੈ ਵਿਰੋਧੀ ਧਿਰ 'ਚ, ਭਾਵੇਂ ਉਹ ਵਿਧਾਨ ਸਭਾ 'ਚ ਹੈ ਜਾਂ ਨਹੀਂ, ਤੇ ਉਹ navjot Singh sidhu ਹੈ। ਔਰ ਕੱਲ੍ਹ ਮੋਹਰ ਲਾਤੀ navjot Singh sidhu ਦੀ ਇਸ ਰੈਲੀ ਤੇ ਲੋਕਾਂ ਨੇ। ਦੇਖੋ ਕਿੰਨੀ ਵੱਡੀ ਗਿਣਤੀ 'ਚ ਬੀਬੀਆਂ ਵੀ ਆਈਆਂ, ਮਾਤਾਵਾਂ, ਭੈਣਾਂ, ਬੀਬੀਆਂ ਉੱਥੇ ਆਈਆਂ, ਹਰ ਭਾਈਚਾਰੇ ਦੇ ਲੋਕ ਆਏ, ਸਾਰੇ ਵੱਡੇ ਆਏ, ਬਜ਼ੁਰਗ ਆਏ ਔਰ navjot Singh sidhu ਨੇ ਫੇਰ ਆਪਣਾ punjab ਦਾ ਏਜੰਡਾ ਅੱਗੇ ਵਧਾਇਆ ਕਿ punjab ਨੂੰ ਅਸੀਂ ਕਰਜ਼ਾ ਮੁਕਤ ਕਿਵੇਂ ਕਰਨਾ ਹੈ, ਅਸਲ ਸਮੱਸਿਆਵਾਂ ਤੋਂ ਦੂਰ ਕਿਵੇਂ ਲੈ ਕੇ ਜਾਣਾ। ਔਰ ਇਹਦੇ ਨਾਲ ਨਾਲ ਵੀਹ ਸੌ ਚੌਵੀ ਤੋਂ ਪਹਿਲਾਂ navjot Singh sidhu ਦੀ ਇਸ ਰੈਲੀ ਨੇ ਇੱਕ ਵਾਰ ਫੇਰ punjab ਦੇ ਵਿੱਚ ਜਿਹੜੇ ਵੱਖ-ਵੱਖ ਅੰਦਾਜ਼ੇ ਲੱਗ ਰਹੇ ਸੀ ਪੋਲੀਟੀਕਲ ਤੌਰ ਤੇ, ਉਹਨਾਂ ਨੂੰ ਬਦਲਤਾ। ਮੈਂ ਅੱਗੇ ਵੀ ਕਹਿਣਾ ਹੁੰਨਾ ਜਗਦੀਸ਼ ਜੀ ਕਿ ਜਿਹੜੀ punjab ਦੀ ਸਿਆਸਤ ਹੈ ਉਹ ਮੁੱਦਿਆਂ ਦੇ ਨਾਲ-ਨਾਲ ਲੀਡਰ ਵੀ ਬਦਲਦੇ ਨੇ।
ਔਰ ਜਦੋਂ ਕਿਸੇ ਲੀਡਰ ਤੇ ਭਰੋਸਾ ਹੁੰਦਾ, navjot Singh sidhu ਤੇ ਆਮ ਲੋਕਾਂ ਨੂੰ ਭਰੋਸਾ ਹੈ। ਔਰ ਵੀਹ ਸੌ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਵੀ ਜਦੋਂ ਗੱਲ ਤੁਰੀ ਸੀ ਕਿ ਮੁੱਖ ਮੰਤਰੀ ਦਾ ਚਿਹਰਾ congress 'ਚ ਕੌਣ ਹੋਣਾ ਚਾਹੀਦਾ, ਭਾਵੇਂ ਉਦੋਂ ਰਾਹੁਲ ਗਾਂਧੀ ਉਹਨਾਂ ਨੇ ਚਰਨਜੀਤ ਚੰਨੀ ਦਾ ਨਾਂ ਲੈਤਾ ਤੇ navjot Singh sidhu ਨੇ ਚਰਨਜੀਤ ਚੰਨੀ ਦਾ ਸਮਰਥਨ ਵੀ ਕੀਤਾ, ਪਰ ਅਗਰ ਉਸ ਵੇਲੇ navjot Singh sidhu ਦਾ ਨਾਮ ਅੱਗੇ ਰੱਖਿਆ ਗਿਆ ਹੁੰਦਾ ਤੇ congress ਦੀ ਸਥਿਤੀ punjab 'ਚ ਵੱਖਰੀ ਹੋਣੀ ਸੀ, ਕਿਉਂਕਿ navjot Singh sidhu ਲੜਿਆ ਉਦੋਂ captain amrinder ਦੇ ਮਾਫੀਏ ਦੇ ਖਿਲਾਫ ਵੀ। captain amrinder ਦੇ ਰਾਜ 'ਚ ਜਿਹੜਾ ਮਾਫੀਆ ਚੱਲਿਆ, ਉਹਦੇ ਖਿਲਾਫ ਵੀ navjot Singh sidhu ਨੇ ਦੱਬ ਕੇ ਲੜਾਈ ਲੜੀ ਹੈ। ਔਰ ਇਹੀ ਕਾਰਨ ਹੈ ਕਿ ਬਹੁਤ ਸਾਰੇ ਲੋਕ ਪਿਛਲੀ congress ਸਰਕਾਰ ਵੇਲੇ ਦੇ navjot Singh sidhu ਦੇ ਨਾਲ ਮਤਭੇਦ ਰੱਖਦੇ ਰਹੇ ਨੇ ਔਰ ਉਹਨਾਂ ਨੇ ਨਹੀਂ ਚਿਹਰਾ ਬਣਨ ਦਿੱਤਾ navjot Singh sidhu ਨੂੰ। ਔਰ ਅੱਜ ਸਥਿਤੀਆਂ ਇਹ ਨੇ ਕਿ navjot Singh sidhu ਤੋਂ ਬਿਨਾਂ ਮੈਂ congress ਦੇ ਧਰਨੇ ਪ੍ਰਦਰਸ਼ਨ ਵੀ ਦੇਖਦਾ, ਬਹੁਤ ਸਾਰੇ congress ਦੇ ਲੀਡਰਾਂ ਨੇ ਧਰਨੇ ਪ੍ਰਦਰਸ਼ਨ ਕੀਤੇ ਹੈ, ਮੈਨੂੰ ਐਡਾ ਵੱਡਾ ਇਕੱਠ ਉਹਨਾਂ ਸਾਰੇ ਇਕੱਠਿਆਂ ਦਾ ਨਹੀਂ ਨਜ਼ਰ ਆਇਆ ਜਿੰਨਾ ਇਕੱਲੇ navjot Singh sidhu ਦੇ ਨਾਮ ਤੇ ਹੋਈ ਰੈਲੀ ਤੇ। ਔਰ ਜਿਨ੍ਹਾਂ ਨੇ ਰੈਲੀ ਕੀਤੀ ਹੈ, ਜਿਹੜਾ ਨੌਜਵਾਨ ਪਿੰਡ ਮਹਿਰਾਜ ਦਾ ਵੀ ਹੈ, ਹਾਲਾਂਕਿ ਹਰਵਿੰਦਰ ਸਿੰਘ ਲਾਡੀ ਵੀ ਉਹਨਾਂ ਦੇ ਨਾਲ ਨੇ, ਜਿਹੜੇ ਖੁਦ ਬਠਿੰਡਾ ਦਿਹਾਤੀ ਤੋਂ ਪਹਿਲਾਂ ਚੋਣ ਲੜੇ ਨੇ, ਜਿਨ੍ਹਾਂ ਨੇ ਰੈਲੀ ਕੀਤੀ ਹੈ ਉਹਨਾਂ ਨੇ ਵੀ ਕੁਝ ਦਿਨਾਂ ਦੇ ਵਿੱਚ ਵਿੱਚ ਹੀ ਇਹ ਪ੍ਰੋਗਰਾਮ ਤਿਆਰ ਕੀਤਾ ਸੀ। ਜੋ ਮੈਨੂੰ ਪਤਾ ਲੱਗਿਆ, ਤਿੰਨ ਚਾਰ ਦਿਨਾਂ ਦੇ ਵਿੱਚ ਹੀ, ਪੰਜ ਦਿਨਾਂ ਦੇ ਵਿੱਚ ਹੀ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ। ਤੁਸੀਂ ਦੇਖੋ ਆਮ ਲੋਕਾਂ ਦੇ ਵਿੱਚ ਕਿੱਡੀ ਚਾਹਤ ਹੈ, ਹਰਮਨ ਪਿਆਰਤਾ ਹੈ navjot Singh sidhu ਦੀ, ਔਰ ਸਭ ਤੋਂ ਵੱਡੀ ਗੱਲ ਭਰੋਸਾ ਹੈ। ਅੱਜ ਦੀ ਲੀਡਰਸ਼ਿਪ ਦੇ ਵਿੱਚ ਲੋਕਾਂ ਨੂੰ ਅਗਰ ਭਰੋਸਾ ਬਣਨ ਲੱਗ ਗਿਆ ਜਾਂ ਬਣਨ ਲੱਗ ਜੇ ਤੇ ਫਿਰ ਜਿਹੜੀ ਭੂਮਿਕਾ ਇੱਕ ਲੀਡਰ ਦੀ ਉਹ ਮਹੱਤਵਪੂਰਨ ਬਣਦੀ ਹੈ ਕਿਸੇ ਵੀ ਸੂਬੇ ਦੀ ਸਿਆਸਤ ਦੇ ਵਿੱਚ। ਔਰ ਅਗਰ ਇੱਕ ਥਾਂ ਤੇ ਆਲੇ ਦੁਆਲੇ ਤੋਂ navjot Singh sidhu ਦੀ ਰੈਲੀ 'ਚ ਇੰਨੇ ਲੋਕ ਆਏ ਤੇ ਆਉਂਦੇ ਦਿਨਾਂ ਦੇ ਵਿੱਚ navjot Singh sidhu ਦੀਆਂ ਰੈਲੀਆਂ ਦੀ ਹੁਣ ਡਿਮਾਂਡ ਬਣਨ ਵਾਲੀ ਹੈ ਜਗਦੀਸ਼ ਜੀ। ਜਿਵੇਂ ਵੀਹ ਸੌ ਬਾਈ ਤੋਂ ਪਹਿਲਾਂ ਵੀ ਕੋਈ ਲੀਡਰ punjab ਦਾ ਅਜਿਹਾ ਨਹੀਂ ਸੀ ਜਿਹੜਾ ਨਹੀਂ ਚਾਹੁੰਦਾ ਸੀ navjot Singh sidhu ਉਹਦੀ ਰੈਲੀ ਤੇ ਆਵੇ। ਔਰ ਉਦੋਂ ਇੱਕ ਹੋਰ ਮੈਂ ਚੀਜ਼ ਦੇਖਦਾ ਸੀ, ਬਹੁਤ ਸਾਰੇ ਲੋਕਾਂ ਨੇ ਉਹਨਾਂ ਲੋਕਾਂ ਨੂੰ ਦੂਰ ਕੀਤਾ ਜਿਹੜੇ navjot Singh sidhu ਦੀ ਰੈਲੀ ਕਰਾਉਂਦੇ ਸੀ। ਇੱਥੋਂ ਤੱਕ ਦਬਾਅ ਬਣਾਇਆ ਜਾਂਦਾ ਸੀ ਕਈ ਲੀਡਰਾਂ ਵੱਲੋਂ ਤਾਂ ਕਿ navjot Singh sidhu ਦੇ ਪੋਸਟਰ ਨਾ ਲੱਗਣ, ਹੋਰਡਿੰਗ ਨਾ ਲੱਗਣ, ਉਹਨਾਂ ਦੀ ਤਸਵੀਰ ਨਾ ਆਵੇ। ਪਰ navjot Singh sidhu ਤਸਵੀਰਾਂ ਵਾਲਾ ਲੀਡਰ ਹੀ ਨਹੀਂ, ਉਹਨੂੰ ਹੋਰਡਿੰਗ, ਬੈਨਰ, ਪੋਸਟਰ ਨਹੀਂ ਚਾਹੀਦੇ, ਕਿਉਂਕਿ ਲੋਕਾਂ ਲੋਕ ਇਹ ਮਹਿਸੂਸ ਕਰਦੇ ਨੇ ਕਿ ਉਹ punjab ਦੇ ਲਈ ਲੜਦਾ ਹੈ, punjab ਦੇ ਲਈ navjot Singh sidhu ਦੇ ਦਿਲ 'ਚ ਦਰਦ ਹੈ। ਔਰ ਇਹ ਵਿਅਰਥ ਨਹੀਂ ਜਾਂਦੀ ਗੱਲ ਕਿ ਮੰਤਰੀ ਦੇ ਅਹੁਦੇ ਛੱਡ ਦੇਣੇ, ਰਾਜ ਸਭਾ ਦੀ ਮੈਂਬਰੀ ਛੱਡ ਦੇਣੀ, ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਵਾਇਆ, ਕਿਸੇ ਜੁਰਤ ਦੇ ਨਾਲ ਉਹਨਾਂ ਨੇ ਦੂਜੇ ਮੁਲਕ 'ਚ ਜਾ ਕੇ ਗੱਲ ਕੀਤੀ। ਇਹ ਸਾਰੀਆਂ ਚੀਜ਼ਾਂ ਲੋਕ ਇਹਨਾਂ ਨੂੰ ਸਨਮਾਨ ਦਿੰਦੇ ਨੇ। ਹੁਣ ਜਿਹੜਾ ਸਵਾਲ ਅਸਲ ਖੜਾ ਹੈ, ਸਵਾਲ ਇਹ ਹੈ ਵੀ ਕੀ congress ਪਾਰਟੀ navjot Singh sidhu ਵਰਗੇ ਲੀਡਰ ਦਾ ਸਹੀ ਉਪਯੋਗ ਕਰਦੀ ਹੈ? ਕਿਉਂਕਿ punjab ਦੇ ਲੀਡਰ ਤਾਂ ਇਹ ਚਾਹੁੰਦੇ ਨੇ ਕਿ ਜਿਹੜੀਆਂ ਪਾਰਟੀਆਂ ਨੇ ਉਹ ਅਜਿਹੇ ਵਿਅਕਤੀ ਨੂੰ ਅੱਗੇ ਲਿਆਉਣ ਜਿਸ ਵਿਅਕਤੀ ਤੋਂ ਉਹਨਾਂ ਨੂੰ ਆਸ ਉਮੀਦ ਹੋਵੇ ਕਿ ਇਹ ਕੁਝ ਕਰੂਗਾ।
ਹੁਣ ਸਵਾਲ ਵੀਹ ਸੌ ਚੌਵੀ ਤੋਂ ਪਹਿਲਾਂ ਇਹ ਬਣਦਾ ਹੈ ਕਿ ਕੀ congress ਹਾਈ ਕਮਾਂਡ ਸਿੱਧੂ ਦੀ ਸਹੀ ਉਪਯੋਗਤਾ ਕਰਦੀ ਹੈ? ਸਵਾਲ ਇੱਥੇ ਖੜਾ, ਕਿਉਂਕਿ navjot ਸਿੰਘ ਸਿੱਧੂ ਦੇ ਨਾਲ ਲੋਕ ਖੜੇ ਨੇ, ਇਹ ਇਹ ਤਾਂ ਨਜ਼ਰ ਆ ਗਿਆ।
ਜੀ dalla ਸਾਹਿਬ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਸੰਦਰਭ ਦੇ ਵਿੱਚ ਜੇ navjot Singh sidhu ਦੇ ਯੋਗਦਾਨ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ-ਕਿਹੜੇ ਮੁੱਦੇ ਸਿੱਧੂ ਸਾਹਿਬ ਚੁੱਕ ਸਕਦੇ ਨੇ? ਹਾਲਾਂਕਿ navjot Singh sidhu ਉਹਨਾਂ ਨੇ ਕਹਿਤਾ ਕਿ ਲੋਕ ਸਭਾ ਦੀਆਂ ਚੋਣਾਂ ਲੜਨ ਦੇ ਵਿੱਚ ਉਹ ਇੰਟਰਸਟਿਡ ਨਹੀਂ ਹੈਗੇ, ਤੇ ਤੁਸੀਂ ਕਿਵੇਂ ਦੇਖਦੇ ਹੋ ਕਿ ਚੋਣਾਂ ਤੋਂ ਪਹਿਲਾਂ ਰੈਲੀਆਂ ਕਰਨਗੇ, ਕਿਸ ਤਰ੍ਹਾਂ ਦਾ ਪ੍ਰਭਾਵ ਸਿੱਧੂ ਸਾਹਿਬ ਛੱਡ ਸਕਦੇ?
ਦੇਖੋ, ਜਿਹੜਾ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਨਾ, ਮੈਂ ਲੋਕ ਸਭਾ ਦੀ ਚੋਣ ਨਹੀਂ ਲੜਨੀ, ਕਿਉਂਕਿ ਇੱਕ ਪੱਤਰਕਾਰ ਨੇ ਸਵਾਲ ਪੁੱਛਿਆ ਸੀ ਪ੍ਰੈਸ ਕਾਨਫਰੰਸ, navjot Singh sidhu ਕਹਿੰਦੇ ਜੇ ਮੈਂ ਚੋਣ ਲੜਨੀ ਹੁੰਦੀ ਤੇ ਮੈਨੂੰ ਕੁਰੂਕਸ਼ੇਤਰਾ ਤੋਂ ਲੜਾਉਂਦੇ ਸੀ, delhi ਤੋਂ ਕਹਿੰਦੇ ਸੀ ਤੁਸੀਂ ਲੜ ਲਓ, ਜਿੱਥੇ ਮਰਜ਼ੀ ਲੜ ਲਓ। ਉਦੋਂ ਅਰੁਣ ਜੇਤਲੀ ਔਰ ਭਾਰਤ ਦੀ ਸਰਕਾਰ ਦੇ ਜਿਹੜੇ ਭਾਜਪਾ ਦੇ ਵੱਡੇ ਲੀਡਰ ਸੀ। ਸਿੱਧੂ ਨੇ ਕਿਉਂਕਿ ਨਹੀਂ ਛੱਡਣਾ ਸੀ ਅੰਮ੍ਰਿਤਸਰ, ਉਹ ਨਹੀਂ ਲੜੇ, ਕਿਤੋਂ ਨਹੀਂ ਲੜੇ। ਔਰ ਜਦੋਂ congress 'ਚ ਵੀ ਗਏ, ਉਸ ਤੋਂ ਬਾਅਦ ਵੀ ਉਹ ਅੰਮ੍ਰਿਤਸਰੋਂ ਚੋਣ ਲੜੇ। ਲੋਕ ਸਭਾ ਚੋਣ ਅਗਰ navjot Singh sidhu ਨੇ ਹੁਣ ਲੜਨੀ ਹੁੰਦੀ ਤੇ ਉਹ ਪਹਿਲਾਂ ਹੀ ਕਿਉਂ ਛੱਡਦੇ? ਇਸ ਕਰਕੇ ਉਹਨਾਂ ਦਾ ਉਸ ਸੰਦਰਭ 'ਚ ਕਹਿਣਾ ਸੀ। ਪਰ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ, ਉਹਨਾਂ ਦੇ ਵਿੱਚ navjot Singh sidhu ਦੀ ਭੂਮਿਕਾ ਹੁਣ ਅਹਿਮ ਰਹਿਣ ਵਾਲੀ ਹੈ। ਮੈਂ ਪਹਿਲਾਂ ਵੀ ਇਹੀ ਗੱਲ ਕਰ ਰਿਹਾ ਸੀ, ਇਹ ਹੁਣ congress ਤੇ ਨਿਰਭਰ ਕਰਦਾ ਹੈ ਕਿ congress ਪਾਰਟੀ navjot Singh sidhu ਉਹਨਾਂ ਦੀ ਉਪਯੋਗਤਾ ਕਿਵੇਂ ਕਰਦੀ ਹੈ, ਕਿਉਂਕਿ congress ਕੋਲ ਇੱਕ ਲੀਡਰ ਹੈ navjot Singh sidhu, ਜਿਹਦਾ ਪ੍ਰਭਾਵ ਹੈ ਆਮ ਲੋਕਾਂ ਦੇ ਵਿੱਚ। ਆਮ ਲੋਕ ਭਰੋਸਾ ਕਰਦੇ ਨੇ ਕਿ ਜੇ navjot Singh sidhu ਇਸ ਮੁੱਦੇ ਤੇ ਅੱਗੇ ਵਧ ਰਿਹਾ ਤੇ ਅਸੀਂ ਇਹਦੇ ਨਾਲ ਆ, ਜੇ ਇਹਨੇ ਕਿਹਾ ਤੇ ਇਹ ਤਨ ਮਨ ਪੂਰਾ ਲਾ ਦੂਗਾ, ਧਨ ਤਾਂ ਹੈ ਨਹੀਂ ਸਿੱਧੂ ਕੋਲੇ ਔਰ ਨਾ ਉਹਨੇ ਕਰਪਸ਼ਨ ਕਰਨੀ ਹੈ। ਇਹ ਭਰੋਸਾ ਜਾਂ ਦੇਖੋ, ਇਹ ਦਿਨਾਂ 'ਚ ਨਹੀਂ ਬਣਦਾ ਭਰੋਸਾ। ਇਹ ਵੀਹ ਬਾਈ ਸਾਲ ਦੀ ਰਾਜਨੀਤੀ, ਪੱਚੀ ਸਾਲ ਦੀ ਰਾਜਨੀਤੀ navjot Singh sidhu ਦੀ ਹੋ ਗਈ, ਉਸ ਤੋਂ ਬਾਅਦ ਜਾ ਕੇ ਲੋਕਾਂ ਦੇ ਵਿੱਚ ਭਰੋਸਾ ਬਣਿਆ। ਨਹੀਂ ਤਾਂ ਅੱਜ ਦੇ ਸਮੇਂ ਦੇ ਵਿੱਚ ਜਦੋਂ ਬਾਨਵੇਂ ਵਿਧਾਇਕਾਂ ਵਾਲੀ ਬਹੁਮਤ ਦੀ ਸਰਕਾਰ ਹੋਵੇ, ਜਦੋਂ ਭਗਵੰਤ ਮਾਨ ਵਰਗਾ ਮੁੱਖ ਮੰਤਰੀ ਹੋਵੇ, ਜਿਹਦੇ ਅੱਗੇ ਵਿਰੋਧੀ ਧਿਰਾਂ ਦੇ ਜ਼ਿਆਦਾਤਰ ਲੀਡਰ ਬਹੁਤ ਬੌਣੇ ਲੱਗਦੇ ਹੋਣ, ਫਰਕ ਤਾਂ ਹੈ ਨਾ। navjot Singh sidhu ਦੀ ਇਮਾਨਦਾਰੀ, ਉਹਦਾ ਕੱਦ ਆਪਣਾ ਲੋਕਾਂ ਲਈ ਕੀਤਾ, ਉਹਦਾ ਕੰਮ, ਕੁਰਬਾਨੀਆਂ ਪੰਜਾਬ ਲਈ ਕੀਤੀਆਂ, ਉਹ ਇਸੇ ਕਰਕੇ ਆ। ਔਰ ਮੈਨੂੰ ਤਾਂ ਇਹ ਲੱਗਦਾ ਕਿ ਦੇਖੋ, ਇਹ ਇਹ ਵੀ ਕਹਿਤਾ navjot Singh sidhu ਉਹਨਾਂ ਨੇ, ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ ਵੀ ਜੇ aam aadmi ਪਾਰਟੀ ਨਾਲ ਸਮਝੌਤਾ ਹੋ ਗਿਆ india ਗਠਬੰਧਨ 'ਚ, ਤੇ ਉਹ ਕਹਿੰਦੇ ਮੈਂ ਪਾਰਟੀ ਦੇ ਫੈਸਲੇ ਦਾ ਸਮਰਥਨ ਕਰੂੰਗਾ। ਇਹਦਾ ਮਤਲਬ ਹੈ ਅਗਰ india ਗੱਠਜੋੜ ਹੁੰਦਾ, india ਗੱਠਜੋੜ 'ਚ ਆਪ ਤੇ congress 'ਚ ਸੀਟਾਂ ਦੀ ਵੰਡ ਦਾ ਫੈਸਲਾ ਕਰ ਦਿੰਦੀ ਹੈ ਹਾਈ ਕਮਾਂਡ, ਤੇ ਫਿਰ navjot Singh sidhu punjab 'ਚ congress ਹਾਈ ਕਮਾਂਡ ਦਾ ਫੈਸਲਾ ਮੰਨਦਾ ਹੋਇਆ ਆਪ ਨਾਲ ਗੱਠਜੋੜ ਨੂੰ ਪ੍ਰਵਾਨ ਕਰਕੇ ਵੀਹ ਸੌ ਚੌਵੀ ਦੀ ਅਭਿਆਨ ਕੰਪੇਨ ਕਰਨਗੇ। ਦੇਖੋ, ਅਗਰ ਅਜਿਹਾ ਹੋ ਜਾਂਦਾ, ਅਗਰ ਅਗਰ congress ਦੀ ਹਾਈ ਕਮਾਂਡ, ਅਗਰ india ਗਠਬੰਧਨ ਤਕੜਾ ਹੋ ਜਾਂਦਾ ਹੈ, navjot Singh sidhu ਫੇਰ india ਗਠਬੰਧਨ ਦੀ ਮਜ਼ਬੂਤੀ ਲਈ ਕੰਮ ਕਰੂ। ਔਰ ਅਗਰ ਮਿਲ ਕੇ ਲੜਨ ਦੀ ਗੱਲ ਆ ਗਈ congress ਤੇ aam aadmi ਪਾਰਟੀ ਦੇ, ਅਗਰ ਦੋਨੇ ਇਕੱਠੇ ਚੌਵੀ ਤੋਂ ਪਹਿਲਾਂ ਹੋ ਗਏ, ਫਿਰ ਤੇਰਾਂ ਸੀਟਾਂ ਲਿਖ ਲਓ, ਚੰਡੀਗੜ੍ਹ ਵਾਲੀ ਵੀ ਲਿਖ ਲਓ, ਫਿਰ india ਗਠਬੰਧਨ ਇਸ ਵਕਤ ਬਹੁਤ ਅੱਗੇ ਹੈ। ਅਗਰ ਗਠਬੰਧਨ ਨਹੀਂ ਹੁੰਦਾ, ਅਗਰ congress ਤੇਰਾਂ ਲੜਦੀ, ਅਗਰ aam aadmi ਪਾਰਟੀ ਤੇਰਾਂ ਲੜਦੀ ਹੈ, ਫਿਰ congress navjot Singh sidhu ਦਾ ਉਪਯੋਗ ਕਿਵੇਂ ਕਰਦੀ ਹੈ? ਉਹ ਤੇਰਾਂ ਸੀਟਾਂ ਦਾ ਨਤੀਜਾ navjot Singh sidhu ਨੂੰ congress ਕਿਵੇਂ ਉਪਯੋਗ ਕਰਦੀ ਹੈ, ਉਹਦੇ ਤੇ ਨਿਰਭਰ ਕਰਦਾ ਹੈ। ਜਗਦੀਸ਼ ਜੀ, ਅੱਜ ਮੈਂ ਸਾਫ਼ ਕਹਿ ਦਿੰਦਾ, navjot Singh sidhu ਫਰਕ ਪਾਉਣ ਵਾਲਾ ਫੈਕਟਰ ਹੈ ਵੀਹ ਸੌ ਚੌਵੀ ਦੀਆਂ ਚੋਣਾਂ ਦੇ ਵਿੱਚ। ਹੁਣ ਸਾਰੀ ਗੱਲ congress ਦੀ ਹਾਈ ਕਮਾਂਡ ਦੇ ਉੱਤੇ ਚਲੀ ਗਈ ਹੈ।
ਜੀ dalla ਸਾਹਿਬ, ਉਧਰ ਸੀਐਮ ਭਗਵੰਤ ਸਿੰਘ ਮਾਨ ਹੋਣਾ ਨੇ ਬਠਿੰਡਾ 'ਚ ਹੋਈ ਕ੍ਰਾਂਤੀ ਵਿਕਾਸ ਕ੍ਰਾਂਤੀ ਰੈਲੀ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਹੋਣਾ ਤੇ ਤਿੱਖਾ ਸਿਆਸੀ ਹਮਲਾ ਬੋਲਿਆ ਤੇ ਦੂਜੇ ਪਾਸੇ ਹਰਸਿਮਰਤ kaur badal ਨੂੰ ਸਿੱਧੇ ਤੌਰ ਤੇ ਹਰਾਉਣ ਦੀ ਜਿਹੜੀ ਹੈ ਉਹ ਦਾਅਵਾ ਵੀ ਕਰ ਦਿੱਤਾ। ਕਿਵੇਂ ਦੇਖਦੇ ਹੋ ਭਗਵੰਤ ਮਾਨ ਦੇ ਇਹਨਾਂ ਬਿਆਨਾਂ ਨੂੰ?
ਦੇਖੋ, ਪਿਛਲੇ ਕੁਝ ਦਿਨਾਂ 'ਚ ਅਸੀਂ ਵੇਖਿਆ ਕਿ ਬਿਕਰਮ ਮਜੀਠੀਆ ਹੋਣਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ 'ਚ ਉਹਨਾਂ ਨੇ ਭਗਵੰਤ ਮਾਨ ਦੇ ਪਰਿਵਾਰਕ ਮੈਂਬਰ ਦਾ ਇੱਕ ਵੀਡੀਓ ਦੇ ਹਵਾਲੇ ਨਾਲ ਜ਼ਿਕਰ ਵੀ ਕੀਤਾ। ਕੱਲ ਮੁੱਖ ਮੰਤਰੀ ਨੇ ਇਹੀ ਗੱਲ ਇਸ਼ਾਰਿਆਂ ਇਸ਼ਾਰਿਆਂ 'ਚ ਕਰਤੀ। ਉਹਨਾਂ ਨੇ ਸਿੱਧਾ ਸਿਆਸੀ ਹਮਲਾ ਕੀਤਾ ਅਕਾਲੀ ਦਲ ਤੇ, badal ਪਰਿਵਾਰ ਤੇ ਵੀ ਕੀਤਾ, ਔਰ ਉਹਨਾਂ ਨੇ ਇਹ ਵੀ ਕਹਿ ਦਿੱਤਾ ਵੀ ਹੁਣ ਵਾਰੀ ਹੈ ਜਿਹੜੀ ਉਹ ਬੀਬੀ ਹਰਸਿਮਰਤ kaur badal ਨੂੰ ਹਰਾਉਣ ਦੀ ਹੈ। ਉਹਨਾਂ ਨੇ ਇਸ ਤਰੀਕੇ ਨਾਲ ਕਿਹਾ ਕਿ ਐਤਕੀ ਉਹ ਵੀ ਸੀਟ ਆਪ ਜਿੱਤੂ। ਫਿਰ ਉਹਨਾਂ ਨੇ ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਇਹ ਵੀ ਗੱਲ ਕਹਿਤੀ, ਔਰ ਬਿਕਰਮ ਮਜੀਠੀਆ ਤੇ ਵੀ ਉਹਨਾਂ ਦਾ ਸਿੱਧਾ ਨਿਸ਼ਾਨਾ ਸੀ। ਉਹ ਕਹਿੰਦੇ ਕਿ ਉਹਨਾਂ ਨੇ ਇਸ਼ਾਰਾ ਕਰਕੇ ਕਹਿੰਦੇ ਹੁਣ ਤੁਸੀਂ ਲੋਕਾਂ ਦੇ ਘਰਾਂ ਦੀਆਂ ਇੱਜ਼ਤਾਂ ਵੀ ਸੜਕਾਂ ਤੇ ਫਰੋਲਣ ਲੱਗੇ, ਤੇ ਦੂਜੇ ਦੇ ਘਰ ਲੱਗੀ ਅੱਗ ਲੋਹੜੀ ਲੱਗਦੀ ਹੈ, ਮੁੱਖ ਮੰਤਰੀ ਨੇ ਇਹ ਕਿਹਾ, ਤੇ ਆਪਣੇ ਘਰ ਲੱਗੀ ਅੱਗ ਦਾ ਸੇਕ ਲੱਗਦਾ ਹੈ। ਉਹਨਾਂ ਨੇ ਇਸ਼ਾਰਾ ਇਸ ਸੰਦਰਭ 'ਚ ਕੀਤਾ ਕਿ ਜਿਹੜੇ ਪਰਿਵਾਰਕ ਮਸਲੇ ਨੇ ਉਹਨਾਂ ਨੂੰ ਬੇਵਜ੍ਹਾ ਨਹੀਂ ਛੇੜਿਆ ਜਾਣਾ ਚਾਹੀਦਾ। ਜਗਦੀਸ਼ ਜੀ, ਮੇਰਾ ਮੇਰਾ ਇਹ ਮੰਨਣਾ ਹੈ ਕਿ ਅਗਰ ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਗੈਰ ਸਿਆਸੀ ਹੈ ਤਾਂ ਉਸ ਮਸਲੇ ਨੂੰ ਨਹੀਂ ਉਭਾਰਿਆ ਜਾਣਾ ਚਾਹੀਦਾ। ਭਗਵੰਤ ਮਾਨ ਦੇ ਪਰਿਵਾਰ ਦਾ ਜਿਹੜਾ ਜੀਅ ਤਾਂ ਸਿਆਸਤ 'ਚ ਹੈ, ਵਿਰੋਧੀ ਅਗਰ ਉਹਦੇ ਬਾਰੇ ਕੋਈ ਟਿੱਪਣੀ ਕਰਦੇ ਨੇ ਤੇ ਉਹ ਗੱਲ ਸਮਝ ਆਉਂਦੀ ਹੈ। ਹੁਣ ਸੁਖਬੀਰ ਸਿੰਘ badal ਦੇ ਪਰਿਵਾਰ 'ਚ ਉਹਨਾਂ ਦੀ ਧਰਮ ਪਤਨੀ ਸਿਆਸਤ 'ਚ ਸਰਗਰਮ ਹੈ। ਭਗਵੰਤ ਮਾਨ ਉਹਨਾਂ ਦੀ ਧਰਮ ਪਤਨੀ ਵੀ ਸਿਆਸੀ ਸਮਾਗਮਾਂ 'ਚ ਜਾਂਦੇ ਨੇ, ਉਹਨਾਂ ਦਾ ਕਈ ਵਾਰ ਬਿਆਨ ਆਉਂਦਾ, ਉਹ ਗੱਲ ਸਮਝ ਆਉਂਦੀ ਹੈ। ਪਰ ਭਗਵੰਤ ਮਾਨ ਉਹਨਾਂ ਦੇ ਬੱਚੇ ਤਾਂ ਸਿਆਸਤ ਤੋਂ ਦੂਰ ਨੇ। ਉਹਨਾਂ ਨੂੰ ਉਹਨਾਂ ਦੇ ਕਿਸੇ ਵੀ ਪਰਿਵਾਰਕ ਮਸਲੇ ਨੂੰ ਉਭਾਰਨਾ ਮੇਰਾ ਖਿਆਲ ਹੈ ਜਾਇਜ਼ ਨਹੀਂ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਔਰ ਇੱਕ ਵਾਰ ਗੱਲ ਵੀ ਭਗਵੰਤ ਮਾਨ ਉਹਨਾਂ ਦੀ ਸੁਣ ਲਈਏ। ਔਰ ਅਗਰ ਕੋਈ ਵੀ ਕਿਸੇ ਦਾ, ਕਿਸੇ ਵੀ ਪਰਿਵਾਰ ਦਾ ਕੋਈ ਜੀ ਸਿਆਸੀ ਤੌਰ ਤੇ ਸਰਗਰਮ ਹੈ, ਫਿਰ ਤੁਸੀਂ ਜ਼ਰੂਰ ਸਿਆਸੀ ਵਿਰੋਧ ਕਰ ਸਕਦੇ ਹੋ, ਪਰ ਜਿਹੜੇ ਗੈਰ ਸਿਆਸੀ ਮੈਂਬਰ ਨੇ ਉਹਨਾਂ ਨੂੰ ਉਹਨਾਂ ਦੀ ਉਹਨਾਂ ਉਹਨਾਂ ਉੱਪਰ ਟਿੱਪਣੀਆਂ ਜਾਂ ਉਹਨਾਂ ਦੇ ਨਾਂ ਤੇ ਸਿਆਸਤ ਕਿਤੇ ਵੀ ਵਾਜਬ ਨਹੀਂ ਹੈ ਕਿਸੇ ਵੀ ਸੰਦਰਭ ਦੇ ਵਿੱਚ, ਮੈਨੂੰ ਇਹ ਲੱਗਦਾ। ਬਾਕੀ ਹਰੇਕ ਦੀ ਆਪਣੀ ਮੱਤ ਹੈ। ਜਗਦੀਸ਼ ਜੀ, ਇੱਕ ਵਾਰ ਗੱਲ ਵੀ ਸੁਣ ਲਈਏ ਭਗਵੰਤ ਮਾਨ ਉਹਨਾਂ ਦੀ।
ਕਦੇ ਵੀ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ। ਹਾਂ, ਇੰਨਾ ਜ਼ਰੂਰ ਹੈ, ਘਬਰਾਹਟ, ਤੜਫਾਹਟ ਬਹੁਤ ਜ਼ਿਆਦਾ ਵੀ ਆਮ ਘਰਾਂ ਦਾ ਮੁੰਡਾ ਕੁਰਸੀ ਤੇ ਕਿਉਂ ਬਹਿ ਗਿਆ। ਚਲ ਬਹਿ ਤਾਂ ਗਿਆ, ਇਹਨੂੰ ਤਾਂ ਰਾਜ ਵੀ ਕਰਨਾ ਆ ਗਿਆ, ਇਹਨਾਂ ਨੂੰ ਤਾਂ ਇਹਨੂੰ ਤਾਂ ਪੁਲਿਸ ਵੀ ਚਲਾਉਣੀ ਆ ਗਈ, ਇਹਨੂੰ ਜ਼ਿਲ੍ਹੇ ਵੀ ਚਲਾਉਣੇ ਆ ਗਏ, ਤਾਂ ਸਾਰਾ ਕੁਝ ਹੀ ਸਿੱਖ ਗਏ। ਸਾਡੀਆਂ ਤਾਂ ਹੁਣ ਵਾਰੀਆਂ ਆਉਣੀਆਂ ਨਹੀਂ। ਆਹੀ ਪੰਗਾ, ਬਸ ਆਹੀ ਪੰਗਾ ਹੈ ਕਿ ਸਾਡੀਆਂ ਨਹੀਂ ਵਾਰੀਆਂ ਆਉਣੀਆਂ। ਸੋ ਇਸ ਕਰਕੇ ਤੁਹਾਨੂੰ ਕਹਿਣਾ ਆ, badal ਕਾ ਸਾਰਾ ਟੱਬਰ ਹਾਰ ਗਿਆ ਨਾ, ਇੱਕੋ ਹੀ ਰਹਿ ਗਈ ਜਿਹਦੇ ਨਾਂ ਤੇ ਹਜੇ ਹਾਰ ਨਹੀਂ। ਬਸ ਐਤਕੀ ਉਹ ਹਾਰ ਵੀ ਪਾ ਦੇਣਾ ਆਪਾਂ ਨੇ ਬਸ ਬਠਿੰਡੇ ਤੋਂ। ਬਾਕੀ ਸਾਰਾ ਟੱਬਰ ਹਾਰਿਆ ਹੋਇਆ ਬਈ, ਇੱਕ ਹਾਰ ਹੋਰ ਪਾਉਣਾ ਬਸ। ਸਮਝਦੇ ਕੀ ਆਪਣੇ ਆਪ ਨੂੰ ਰੱਬ ਸਮਝਣ ਲੱਗ ਗਏ? ਲੋਕਾਂ ਨੇ ਬਣਾਏ ਸੀਗੇ, ਪਾ ਲਿਆ ਆਪਣੇ ਆਪ ਜ਼ਿਮੀਂਦਾਰ ਬਣ ਗਏ, ਸਾਨੂੰ ਮਲੰਗ ਕਹਿਣ ਲੱਗ ਗਏ। ਆਪ ਬਣ ਗਏ ਖਾਨਦਾਨੀ, ਨਹਿਰਾਂ ਇਹਨਾਂ ਦੇ ਖੇਤਾਂ 'ਚ ਜਾ ਕੇ ਮੁੱਕਦੀਆਂ ਨੇ ਤੇ ਸਾਨੂੰ ਕਹਿਣ ਲੱਗੇ ਮਲੰਗ ਨੇ ਇਹ। ਭਾਈ ਮਲੰਗ ਅਸੀਂ ਕੀਤੇ, ਤੁਸੀਂ ਤੁਸੀਂ ਕੀਤੇ ਮਲੰਗ। ਜੇ ਤੁਸੀਂ ਨਾ ਹੁੰਦੇ ਸ਼ਾਇਦ ਅਸੀਂ ਵਧੀਆ ਹੁੰਦੇ, ਘਰਾਂ 'ਚ ਰੋਟੀ ਖਾਂਦੇ ਸੀ ਸਾਰੇ, ਆਪਦੀ ਆਪਦੀ ਇੱਜ਼ਤ ਹੁੰਦੀ ਹਰੇਕ ਦੀ। ਤੁਸੀਂ ਚੱਕ ਕੇ ਹੁਣ ਲੋਕਾਂ ਦੇ ਘਰਾਂ ਦੀਆਂ ਇੱਜ਼ਤਾਂ ਵੀ ਤੁਸੀਂ ਫਰੋਲਣ ਲੱਗ ਗਏ ਸੜਕਾਂ ਤੇ। ਦੂਜੇ ਦੇ ਘਰ ਲੱਗੀ ਹੋਈ ਅੱਗ ਲੋਹੜੀ ਲੱਗਦੀ ਹੈ, ਆਪਦੇ ਘਰੇ ਹੋਈ ਲੱਗੀ ਹੋਈ ਅੱਗ ਦਾ ਸੇਕ ਲੱਗਦਾ, ਇਹ ਯਾਦ ਰੱਖ ਲਿਓ ਬਸ, ਇਹਨਾਂ ਦੇ ਆਪਦੇ ਲੱਗੀ ਆ ਹੁਣ।
ਸੋ ਜਿੱਥੋਂ ਤੱਕ ਗੱਲ ਰਹਿ ਗਈ ਬੀਬੀ ਹਰਸਿਮਰਤ kaur badal ਦੀ, ਕਿਉਂਕਿ ਉਹ ਹਜੇ ਤੱਕ ਹਾਰੇ ਨਹੀਂ, ਬੀਬੀ ਹਰਸਿਮਰਤ kaur badal ਉਹ ਲਗਾਤਾਰ ਮੈਂਬਰ ਪਾਰਲੀਮੈਂਟ ਬਣਦੇ ਆ ਰਹੇ ਨੇ। ਹੁਣ ਸਵਾਲ ਇਹ ਹੈ ਵੀ ਕੀ aam aadmi party ਇਸ ਵਾਰ ਬੀਬੀ ਹਰਸਿਮਰਤ kaur badal ਨੂੰ ਹਰਾ ਸਕੂ, ਕੀ congress ਹਰਾ ਸਕੂ? ਇਹ ਬਹੁਤ ਚੀਜ਼ਾਂ ਨੇ ਜਿਹੜੀਆਂ ਨਿਰਭਰ ਕਰਦੀਆਂ ਨੇ ਆਉਂਦੇ ਦਿਨਾਂ ਦੇ ਵਿੱਚ ਹਰਸਿਮਰਤ kaur badal ਦੇ ਸਾਹਮਣੇ ਕਿਹੜਾ ਉਮੀਦਵਾਰ ਆਉਂਦਾ ਹੈ, ਇਹ ਵੀ ਨਿਰਭਰ ਕਰਦਾ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, congress navjot Singh sidhu ਨੂੰ ਕਿਵੇਂ ਉਪਯੋਗ ਕਰਦੀ ਹੈ, ਇਹ ਵੀ ਬਹੁਤ ਵੱਡਾ ਫੈਕਟਰ ਹੈ। ਸਦਉਪਯੋਗ ਕਿਵੇਂ ਕਰਦੀ congress navjot Singh sidhu ਦਾ, ਇਹ ਸਾਰੇ ਫੈਕਟਰ ਨੇ ਅਗਰ ਬੀਬੀ ਹਰਸਿਮਰਤ kaur badal ਨੂੰ ਹਰਾਉਣ ਦੀ ਗੱਲ ਅਸੀਂ ਸੁਣਦੇ ਹਾਂ ਜਾਂ ਚਰਚਾ ਚ ਆਉਂਦੀ।
ਜੀ dalla ਸਾਹਿਬ, ਉਧਰ punjab ਸਰਕਾਰ ਦੀ ਤੀਰਥ ਯਾਤਰਾ ਸਕੀਮ ਨੂੰ ਲੈ ਕੇ ਕੇਂਦਰ ਸਰਕਾਰ ਨੇ ਰੇਲ ਇੰਜਣ ਦੇਣ ਤੋਂ ਮਨਾ ਕਰ ਦਿੱਤਾ punjab ਸਰਕਾਰ ਨੂੰ। ਇਸ ਨੂੰ ਲੈ ਕੇ ਸੀਐਮ ਭਗਵੰਤ ਮਾਨ ਨੇ ਕੇਂਦਰ ਸਰਕਾਰ ਤੇ ਵੱਡਾ ਸਿਆਸੀ ਨਿਸ਼ਾਨਾ ਸਾਧਿਆ ਤੇ punjab ਦੇ ਨਾਲ ਵਿਤਕਰਾ ਕਰਨ ਦੇ ਇਲਜ਼ਾਮ ਲਗਾਏ ਨੇ ਕੇਂਦਰ ਦੀ bjp ਸਰਕਾਰ ਦੇ ਉੱਪਰ। ਕਿਵੇਂ ਦੇਖਦੇ ਹੋ ਇਹਨਾਂ ਬਿਆਨਾਂ ਨੂੰ?
ਦੇਖੋ, ਭਗਵੰਤ ਮਾਨ ਉਹਨਾਂ ਦਾ ਜਿਹੜਾ ਮੰਚ ਤੋਂ ਭਾਸ਼ਣ ਸੀ, ਕੱਲ੍ਹ ਵੀ ਬੜਾ ਤਿੱਖਾ ਸੀ, ਕਿਉਂਕਿ ਇਸ ਤਰੀਕੇ ਦੀਆਂ ਖਬਰਾਂ ਨੇ ਕਿ ਕੇਂਦਰੀ ਰੇਲ ਮਹਿਕਮੇ ਨੇ ਪੰਜਾਬ ਸਰਕਾਰ ਨੂੰ ਤੀਰਥ ਯਾਤਰਾ ਲਈ ਰੇਲ ਗੱਡੀਆਂ ਦੇਣ ਤੋਂ ਇਨਕਾਰ ਕਰਤਾ, ਭਾਵ ਉਹ ਕਹਿੰਦੇ ਸਾਡੇ ਕੋਲੇ ਇੰਜਨ ਨਹੀਂ। ਤੇ ਭਗਵੰਤ ਮਾਨ ਨੇ ਮੰਚ ਤੋਂ ਹੀ ਕਹਿਤਾ ਕਿ ਇਹ ਗੱਲ ਬਿਲਕੁਲ ਠੀਕ ਨਹੀਂ ਹੈ, ਇਹ ਪੱਖਪਾਤ ਹੈ। ਉਂਝ ਡਬਲ ਇੰਜਣ ਦੀ ਸਰਕਾਰ ਦੀ ਗੱਲ ਕਰਦੀ ਹੈ ਭਾਰਤ ਦੀ ਸਰਕਾਰ ਤੇ ਇੰਜਣ ਰੇਲ ਵਾਲੇ ਹੈ ਨਹੀਂ। ਔਰ ਇਹ ਵੀ ਕਿਹਾ ਭਗਵੰਤ ਮਾਨ ਨੇ ਕਿ ਅਸੀਂ ਜਲਦ ਹੀ ਵੱਡਾ ਫੈਸਲਾ ਕਰਾਂਗੇ। ਮੈਨੂੰ ਇਹ ਲੱਗਦਾ ਕਿ ਭਗਵੰਤ ਮਾਨ ਹੁਣ ਜਿਹੜੇ ਸਾਡੇ ਦੂਰ ਥਾਵਾਂ ਤੇ ਜਾਣ ਵਾਲੇ ਤੀਰਥ ਯਾਤਰੀ ਹੋਣਗੇ, ਉਹਨਾਂ ਨੂੰ ਹਵਾਈ ਜਹਾਜ਼ ਤੇ ਭੇਜ ਸਕਦੇ ਨੇ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਭਗਵੰਤ ਮਾਨ ਜਿਸ ਤਰ੍ਹਾਂ ਦੇ ਮੁੱਖ ਮੰਤਰੀ ਨੇ, ਉਹ ਵੱਡੇ ਫੈਸਲੇ ਕਰ ਲੈਂਦੇ ਨੇ। ਮੈਨੂੰ ਲੱਗਦਾ ਭਗਵੰਤ ਮਾਨ ਹਵਾਈ ਯਾਤਰਾ, ਅਗਰ ਰੇਲ ਗੱਡੀਆਂ ਨਹੀਂ ਮਿਲਦੀਆਂ ਤੇ ਹਵਾਈ ਯਾਤਰਾ ਤੇ ਵੀ ਸ਼ਰਧਾਲੂਆਂ ਨੂੰ ਭੇਜ ਸਕਦੇ ਨੇ ਔਰ ਇਹ ਵੱਡਾ ਫੈਸਲਾ ਭਗਵੰਤ ਮਾਨ ਲੈ ਸਕਦੇ ਨੇ, ਮੈਨੂੰ ਇੰਜ ਲੱਗਦਾ, ਔਰ ਲੈਣਾ ਵੀ ਚਾਹੀਦਾ ਵੱਡਾ ਫੈਸਲਾ, ਕਿਉਂਕਿ ਜਦੋਂ ਤੀਰਥ ਯਾਤਰਾ ਦਾ ਐਲਾਨ ਹੋ ਗਿਆ ਤੇ ਬਹੁਤ ਸਾਰੇ ਜਿਹੜੇ ਸ਼ਰਧਾਲੂ ਨੇ ਉਹਨਾਂ ਨੇ ਆਪਣੇ ਮਨ ਬੁਲਾਏ ਬਣਾ ਲਏ ਹੁੰਦੇ ਨੇ ਕਿ ਅਸੀਂ ਇਸ ਧਾਰਮਿਕ ਥਾਂ ਤੇ ਜਾਣਾ ਹੈ, ਅਸੀਂ ਇਸ ਧਾਰਮਿਕ ਥਾਂ ਤੇ ਜਾਣਾ ਹੈ। ਔਰ ਜ਼ਰੂਰ ਇਹਦੇ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਫੈਸਲਾ ਕਰਨਾ ਚਾਹੀਦਾ, ਕਿਉਂਕਿ ਜਿਹੜੀ ਇਹ ਯਾਤਰਾਵਾਂ ਹੁੰਦੀਆਂ ਨੇ, ਸਾਡੇ ਆਮ ਲੋਕਾਂ ਦੇ ਜਿਹੜੇ ਟੈਕਸਾਂ ਦੇ ਪੈਸੇ ਨੇ ਉਹਨਾਂ ਦਾ ਫੰਡ ਹੈ ਸੂਬਿਆਂ ਕੋਲੇ। ਸੋ ਇਹ ਲੋਕਾਂ ਦਾ ਪੈਸਾ ਅਗਰ ਭਗਵੰਤ ਮਾਨ ਲੋਕਾਂ ਤੇ ਲਾ ਦੇਣਗੇ ਤੇ ਇਹੀ ਲੋਕ ਉਮੀਦ ਕਰਦੇ ਨੇ ਕਿ ਚੁਣੀ ਹੋਈ ਸਰਕਾਰ ਲੋਕਾਂ ਦੀ ਵੈਲਫੇਅਰ ਲਈ ਵੀ ਕੰਮ ਕਰੇ। ਜ਼ਰੂਰ ਜਿਹੜੇ ਲੋਕ ਤੀਰਥ ਯਾਤਰਾ ਤੇ ਜਾਣਾ ਚਾਹੁੰਦੇ ਨੇ ਦੂਰ ਦਰਾਡੇ ਔਰ ਇਸ ਸਕੀਮ ਦਾ ਲਾਭ ਲੈਣਾ ਚਾਹੁੰਦੇ ਨੇ, ਤੇ ਹੁਣ ਉਹਨਾਂ ਨੂੰ ਭੇਜਿਆ ਜ਼ਰੂਰ ਜਾਣਾ ਚਾਹੀਦਾ। ਇਹ ਨਹੀਂ ਵੀ ਜੇ ਕੇਂਦਰ ਨੇ ਰੇਲ ਗੱਡੀ ਨਹੀਂ ਦਿੱਤੀ ਤੇ ਉਹ ਲੋਕਾਂ ਦੇ ਜਿਹੜੇ ਮਨ ਨੇ ਉਹ ਹੁਣ ਉਸੇ ਤਰ੍ਹਾਂ ਟੁੱਟੇ ਰਹਿਣ। ਨਹੀਂ, ਮੈਨੂੰ ਲੱਗਦਾ ਭਗਵੰਤ ਮਾਨ ਫਿਰ ਹਵਾਈ ਯਾਤਰਾ ਵੀ ਕਰਾ ਸਕਦੇ ਨੇ ਜਾਂ ਹੋਰ ਗੱਡੀਆਂ, ਆਪਣੀਆਂ ਬੱਸਾਂ, ਲਗਜ਼ਰੀ ਬੱਸਾਂ ਉਹ ਵੀ ਲੈ ਸਕਦੇ ਨੇ ਕਿਰਾਏ ਤੇ ਸਰਕਾਰ ਵੱਲੋਂ।
ਰੋਜ਼ ਨਰਿੰਦਰ modi ਕਿਤੇ ਨਾ ਕਿਤੇ ਜਾ ਕੇ ਕਹਿੰਦਾ ਡਬਲ ਇੰਜਨ ਕੀ ਸਰਕਾਰ ਚਾਹੀਏ, ਡਬਲ ਇੰਜਨ ਕੀ ਸਰਕਾਰ। ਉਹ ਰੇਲਵੇ ਕਹਿੰਦਾ ਸਾਡੇ ਕੋਲ ਇੰਜਣ ਹੀ ਹੈ ਨਹੀਂ, ਤੁਸੀਂ ਡਬਲ ਇੰਜਨ ਕਰੀ ਜਾਂਦੇ ਹੋ ਯਾਰ। ਪਹਿਲਾਂ ਰੇਲਵੇ ਨੂੰ ਇੰਜਣ ਦੇ ਦਿਓ, ਰਾਜਸਥਾਨ ਮੱਧ ਪ੍ਰਦੇਸ਼ ਨੂੰ ਇੰਜਣ ਬਾਅਦ ਚ ਦੇ ਦਿਓ ਡਬਲ। ਖੁਸ਼ਖਬਰੀ ਦੋ ਕੁ ਦਿਨ ਦੇ ਦਿਓ ਬਸ, ਇਦੋਂ ਵੱਡੀ ਖੁਸ਼ਖਬਰੀ ਦਿਓ। ਐਂ ਕਿਵੇਂ ਰੋਕ ਦੇਣਗੇ ਸਾਨੂੰ ਇਹ ਹਜੂਰ ਸਾਹਿਬ ਜਾਣ ਤੋਂ ਜਾਂ ਪਟਨਾ ਸਾਹਿਬ ਜਾਂ ਵਾਰਾਣਸੀ ਜਾਂ ਬਰਿੰਦਾਵਨ, ਅਯੋਧਿਆ? ਕਿਉਂ ਨਹੀਂ ਜਾਵਾਂਗੇ ਅਸੀਂ? ਅਸੀਂ ਹਰ ਜਗ੍ਹਾ ਨੂੰ ਪੂਜਦੇ ਹਾਂ। ਅਸੀਂ ਤਾਂ ਨੈਣਾ ਦੇਵੀ ਜਾ ਕੇ ਆਉਂਦੇ ਹਾਂ। ਸਾਡੇ ਲਈ ਤਾਂ ਸਾਰੇ ਧਰਮ ਇੱਕੋ ਜਿਹੇ ਨੇ। ਅਸੀਂ ਤਾਂ ਈਦ ਈਦ ਤੇ ਵੀ ਸ਼ਾਮਲ ਹੁੰਦੇ ਹਾਂ, ਅਸੀਂ ਦੀਵਾਲੀਆਂ ਵੀ ਇਕੱਠੇ ਮਨਾਉਂਦੇ ਹਾਂ, ਅਸੀਂ ਹੋਲੀਆਂ ਇਕੱਠੇ ਖੇਡਦੇ ਹਾਂ, ਅਸੀਂ ਵਿਸਾਖੀਆਂ ਇਕੱਠੇ ਮਨਾਉਂਦੇ ਹਾਂ। ਸਾਨੂੰ ਤੋੜਨਗੇ ਇਹ ਧਰਮ ਦੇ ਨਾਂ ਤੇ? ਕਦੇ ਹੋ ਹੀ ਨਹੀਂ ਸਕਦਾ, ਹੋ ਹੀ ਨਹੀਂ ਸਕਦਾ। ਬਸ ਆਹੀ ਦੁੱਖ ਹੈ ਕਿ ਪੰਜਾਬ 'ਚ ਪਾੜ ਕਿਉਂ ਨਹੀਂ ਪੈ ਰਿਹਾ, ਪੰਜਾਬ 'ਚ ਦੰਗੇ ਕਿਉਂ ਨਹੀਂ ਹੋ ਰਹੇ? ਬੜੀ ਕੋਸ਼ਿਸ਼ ਕਰ ਲਈ, ਲੜਦੇ ਹੀ ਨਹੀਂ ਹੈਗੇ ਆਪਸ 'ਚ। ਪੰਜਾਬ ਦੀ ਧਰਤੀ ਇੰਨੀ ਉਪਜਾਊ ਧਰਤੀ ਹੈ, ਜਿਹੜਾ ਮਰਜ਼ੀ ਬੀਜ ਬੀਜ ਦੋ ਉੱਗ ਪਊਗਾ, ਪਰ ਨਫ਼ਰਤ ਦਾ ਬੀਜ ਇੱਥੇ ਉੱਗ ਨਹੀਂ ਸਕਦਾ। ਇਹ ਗੱਲ ਮੈਂ ਕਹਿਣੀ ਚਾਹੁੰਦਾ, bjp ਵਾਲੇ ਸੁਣ ਲੈਣ ਖਾਸ ਤੌਰ ਤੇ।
ਸੋ ਆਹ ਸਾਡਾ ਹਾਲ ਕਰ ਰੱਖਿਆ ਇਹਨਾਂ ਨੇ। ਪਰ ਅਸੀਂ ਪੰਜਾਬੀ ਹਾਂ, ਪੈਸੇ ਆਪ ਜਨਰੇਟ ਕਰਾਂਗੇ ਅਸੀਂ। ਅਸੀਂ ਉਹਨਾਂ ਤੇ ਉਹਨਾਂ ਦੇ ਹੱਥ ਜਿਹੜਾ ਹੱਕ ਹੈ ਉਹ ਮੰਗਾਂਗੇ, ਹੱਥ ਨਹੀਂ ਅੱਡਣੇ। ਪਰ ਸਾਡੇ ਕੋਲੇ ਆਪਣੇ ਕੋਲੇ ਪੰਜਾਬ ਸਟੇਟ ਹੈ, ਸਾਡੇ ਕੋਲੇ ਆਪਣਾ ਰੈਵਨਿਊ ਹੈ, ਇਮਾਨਦਾਰ ਸਰਕਾਰ ਆ ਗਈ, ਲੀਕੇਜ ਬੰਦ ਹੋ ਗਈ, ਖਾਲਾਂ ਚੋਂ ਖੱਡਾਂ ਪੈਣੀਆਂ ਬੰਦ ਹੋ ਗਈਆਂ, ਸਿੱਧਾ ਨੱਕੇ ਤੇ ਜਾਂਦਾ ਪਾਣੀ ਸਾਰਾ। ਨੱਕਾ ਕੌਣ ਹੈ? ਨੱਕੇ ਨੱਕਾ ਮੋੜਿਆ ਹੋਇਆ ਲੋਕਾਂ ਵੱਲ ਨੂੰ, ਤੁਹਾਡੇ ਵੱਲ ਨੂੰ। ਸਾਰਾ ਪਾਣੀ ਤੁਹਾਡੇ ਵਾਲੇ ਪਾਸੇ ਨੂੰ ਆਊਗਾ, ਭਾਵੇਂ ਕੋਈ ਕੰਨੀ ਦਾ ਕਿਆਰਾ ਵੀ ਹੋਵੇ, ਸੁੱਕਾ ਨਹੀਂ ਰਹਿਣਾ ਉਹ। ਕੰਨੀ ਦਾ ਕਿਆਰਾ ਸੁੱਕਾ ਰਹਿ ਜਾਂਦਾ ਨਾ, ਕੰਨੀ ਦਾ ਕਿਆਰਾ ਵੀ ਸੁੱਕਾ ਛੱਡਣਾ ਨਹੀਂ ਆਪਾਂ ਨੇ। ਇਹ ਤੁਹਾਡਾ ਪਿਆਰ ਹੈ, ਤੁਹਾਡਾ ਜਿਹੜਾ ਸਤਿਕਾਰ ਹੈ, ਤੁਸੀਂ ਸਾਨੂੰ ਦੇ ਰਹੇ ਹੋ, ਇਹ ਉਸੇ ਕਰਕੇ ਹੈ ਸਾਰਾ ਕੁਝ।
Dalla ਸਾਹਿਬ, ਉਧਰ ਸ਼੍ਰੋਮਣੀ ਅਕਾਲੀ ਦਲ ਦੇ ਮੁੜ ਤੋਂ ਸੁਰਜੀਤ ਹੋਣ ਦੀਆਂ ਖਬਰਾਂ ਨੇ, ਇਹ ਵੀ ਖਬਰਾਂ ਆ ਰਹੀਆਂ ਨੇ ਕਿ ਢੀਂਡਸਾ ਪਰਿਵਾਰ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋ ਸਕਦਾ। ਕਿਵੇਂ ਦੇਖਦੇ ਹੋ ਇਹਨਾਂ ਖਬਰਾਂ ਨੂੰ?
ਦੇਖੋ, ਇਹ ਚਰਚਾਵਾਂ ਤਾਂ ਚੱਲ ਰਹੀਆਂ ਨੇ ਬਹੁਤ ਵੱਡੇ ਪੱਧਰ ਤੇ। ਮੈਂ ਗੱਲ ਵੀ ਸੁਣ ਰਿਹਾ ਸੀ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਸਮਰਥਕਾਂ ਦੀ। ਇਹਦੀ ਬੈਠਕ ਹੈ ਬਹੁਤ ਜਲਦ, ਸ਼ਾਇਦ ਤੇਈ ਦਸੰਬਰ ਨੂੰ ਬੈਠਕ ਹੈ। ਉਸ ਬੈਠਕ ਤੋਂ ਬਾਅਦ ਹੀ ਸੁਖਦੇਵ ਸਿੰਘ ਢੀਂਡਸਾ ਜਾਂ ਉਹਨਾਂ ਦੀ ਪਾਰਟੀ ਦੇ ਲੋਕ ਕੋਈ ਫੈਸਲਾ ਲੈ ਸਕਦੇ ਨੇ। ਮੈਨੂੰ ਇਹ ਲੱਗਦਾ ਕਿ ਇਸ ਵਕਤ ਜਿਹੜੀਆਂ ਸਥਿਤੀਆਂ ਨੇ ਅਕਾਲੀ ਦਲ 'ਚ, ਅਗਰ ਅਗਰ ਅਕਾਲੀ ਦਲ ਸੰਯੁਕਤ ਅਕਾਲੀ ਦਲ ਦਾ ਰਲੇਵਾਂ ਵਾਪਸ ਹੁੰਦਾ ਹੈ ਸ਼੍ਰੋਮਣੀ ਅਕਾਲੀ ਦਲ 'ਚ, ਜਾਂ ਸੁਖਦੇਵ ਸਿੰਘ ਢੀਂਡਸਾ ਵਰਗੇ ਜਾਂ ਹੋਰ ਪੁਰਾਣੇ ਇਹਨਾਂ ਦੇ ਸਾਥੀ ਵਾਪਸ ਅਕਾਲੀ ਦਲ 'ਚ ਆਉਂਦੇ ਨੇ, ਅਗਰ ਸੁਖਦੇਵ ਸਿੰਘ ਢੀਂਡਸਾ ਅਕਾਲੀ ਦਲ 'ਚ ਵਾਪਸ ਮੁੜਦੇ ਨੇ ਤੇ ਫਿਰ ਅਕਾਲੀ ਭਾਜਪਾ ਗੱਠਜੋੜ 'ਚ ਵੀ ਉਹ ਵੱਡੀ ਭੂਮਿਕਾ ਅਦਾ ਕਰ ਸਕਦੇ ਨੇ। ਹੁਣ ਇਹਨੂੰ ਅਸੀਂ ਦੋ ਤਰੀਕੇ ਨਾਲ ਦੇਖ ਸਕਦੇ ਹਾਂ। ਜਾਂ ਤਾਂ ਸੁਖਦੇਵ ਸਿੰਘ ਢੀਂਡਸਾ ਨੇ ਅਕਾਲੀ ਭਾਜਪਾ ਦੇ ਆਪਸ 'ਚ ਗੱਠਜੋੜ ਦੀ ਗਰਾਊਂਡ ਤਿਆਰ ਕਰ ਦਿੱਤੀ, ਜਾਂ ਅਗਰ ਅਕਾਲੀ ਦਲ ਔਰ ਸੁਖਦੇਵ ਸਿੰਘ ਢੀਂਡਸਾ ਆਪਸ 'ਚ ਇਕੱਠੇ ਹੁੰਦੇ ਨੇ ਤੇ ਗੱਠਜੋੜ ਦੀ ਗੱਲ ਤੁਰ ਸਕਦੀ ਹੈ। ਔਰ ਅਗਰ ਪੰਜਾਬ 'ਚ ਅਕਾਲੀ ਭਾਜਪਾ ਇਕੱਠੇ ਹੁੰਦੇ ਨੇ ਵੀਹ ਸੌ ਚੌਵੀ ਤੋਂ ਪਹਿਲਾਂ, ਇਹਦੇ ਨਾਲ ਪੰਜਾਬ 'ਚ ਸਥਿਤੀਆਂ ਬਹੁਤ ਦਿਲਚਸਪ ਬਣ ਸਕਦੀਆਂ ਨੇ ਜਗਦੀਸ਼ ਜੀ। ਹਾਲਾਂਕਿ ਹਾਲ ਦੀ ਘੜੀ ਅਕਾਲੀ ਦਲ ਔਰ ਭਾਜਪਾ ਪੰਜਾਬ 'ਚ ਦੋਵੇਂ ਬਹੁਤ ਪਿੱਛੇ ਨੇ, ਦੋਵੇਂ ਬਹੁਤ ਪਿੱਛੇ ਨੇ। ਔਰ ਜਿਹੜੀ ਜਲੰਧਰ ਦੀ ਜ਼ਿਮਨੀ ਚੋਣ ਹੈ, ਜੇ ਅਸੀਂ ਉਹਨਾਂ ਦੇ ਵਿੱਚ ਵੀ ਇਹਨਾਂ ਦੋਹਾਂ ਦੀਆਂ ਵੋਟਾਂ ਜੋੜ ਦਈਏ ਤੇ ਜਿੱਤ ਨਹੀਂ ਸੀ ਬਣਦੀ। ਪਰ ਅਗਰ ਅਗਰ ਅਕਾਲੀ ਦਲ ਤੇ ਭਾਜਪਾ ਪੰਜਾਬ 'ਚ ਇਕੱਠੇ ਹੁੰਦੇ ਨੇ ਵੀਹ ਸੌ ਚੌਵੀ ਤੋਂ ਪਹਿਲਾਂ, ਉਹਦੇ ਨਾਲ ਪੰਜਾਬ ਦੀ ਸਿਆਸਤ ਦਿਲਚਸਪ ਬਣ ਸਕਦੀ ਹੈ। ਹਾਲ ਦੀ ਘੜੀ ਭਾਰਤੀ ਜਨਤਾ ਪਾਰਟੀ ਤੋਂ ਬਹੁਤ ਸਾਰੀਆਂ ਉਮੀਦਾਂ ਨੇ ਪੰਜਾਬ ਦੇ ਲੋਕਾਂ ਨੂੰ। ਸ਼ਹਿਰਾਂ ਦੇ ਵਿੱਚ ਭਾਵੇਂ ਭਾਰਤੀ ਜਨਤਾ ਪਾਰਟੀ ਦਾ ਵੋਟ ਬੈਂਕ ਹੈ, ਪਰ ਜਿਹੜੇ ਨਿਰੋਲ ਪੇਂਡੂ ਖੇਤਰ ਨੇ ਉੱਥੇ ਭਾਰਤੀ ਜਨਤਾ ਪਾਰਟੀ ਨੂੰ ਹਲੇ ਬਹੁਤ ਕੁਝ ਕਰਨਾ ਬਾਕੀ ਹੈ। ਔਰ ਸਭ ਤੋਂ ਵੱਡੀ ਗੱਲ ਕਿ ਭਾਰਤੀ ਜਨਤਾ ਪਾਰਟੀ ਨੂੰ ਜਿਹੜੀ ਲੀਡਰਸ਼ਿਪ ਹੈ ਉਹ ਆਪਣੀ ਲੀਡਰਸ਼ਿਪ ਉਭਾਰਨੀ ਪੈਣੀ ਹੈ। ਔਰ ਅਗਰ ਅਸੀਂ ਸੋਚ ਵੀ ਲਈਏ ਕਿ ਅਕਾਲੀ ਭਾਜਪਾ ਦਾ ਗੱਠਜੋੜ ਹੁੰਦਾ ਹੈ ਤੇ ਫਿਰ ਅਕਾਲੀ ਦਲ ਦੇ ਲੀਡਰ ਉਧਰ congress ਚੋਂ ਗਏ ਹੋਏ ਲੀਡਰ bjp ਦੇ ਵਿੱਚ, ਸੋ ਇਹ ਬੜੀ ਵੱਖਰੀ ਤਰ੍ਹਾਂ ਦਾ ਸੁਮੇਲ ਵੀ ਬਣ ਸਕਦਾ ਹੈ। ਫਾਇਦੇ ਦੀ ਜਗ੍ਹਾ ਇਹਦਾ ਇਹ ਵੀ ਹੋ ਸਕਦਾ ਹੈ ਕਿ ਨਾ ਫਾਇਦਾ ਹੋਵੇ ਨਾ ਨੁਕਸਾਨ ਹੋਵੇ, ਪਰ ਇਹਨਾਂ ਦੋਨਾਂ ਪਾਰਟੀਆਂ ਨੂੰ ਕੋਈ ਫਾਇਦਾ ਨਾ ਹੋਵੇ, ਇਹ ਵੀ ਹੋ ਸਕਦਾ ਹੈ ਇਸ ਤਰੀਕੇ ਦੇ ਗੱਠਜੋੜ ਦਾ। ਪਰ ਹੁਣ ਅਗਰ ਇਹ ਗੱਠਜੋੜ ਹੁੰਦਾ ਹੈ, ਵੀਹ ਸੌ ਚੌਵੀ ਚ ਲੋਕ ਮਨ ਕੀ ਕਹਿੰਦੇ ਨੇ ਇਸ ਗੱਠਜੋੜ ਤੇ, ਇਹਦੇ ਤੇ ਬਹੁਤ ਕੁਝ ਨਿਰਭਰ ਕਰਦਾ।
ਜੀ dalla ਸਾਹਿਬ, ਇਹਨਾਂ ਸਾਰੇ ਸਵਾਲਾਂ ਤੇ ਤੁਸੀਂ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।